ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿਆਰੇ ਬੱਚਿਓ, ਅੱਜ ਦੀ ਜਿਹੜੀ ਮੈਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਇਆ ਹਾਂ, ਇਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ, ਸਿੱਖ ਧਰਮ ਦੇ ਪੰਜਵੇਂ ਗੁਰੂ, ਜਿਨ੍ਹਾਂ ਦੀ ਸ਼ਹਾਦਤ ਨੂੰ ਸਮਰਪਿਤ। ਵੇਖ ਰਹੇ ਹਾਂ ਕਿ ਬੱਚੇ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਥਾਵਾਂ ਤੇ ਛਬੀਲ ਲਗਾ ਰਹੇ ਹਨ ਠੰਡੇ ਪਾਣੀ ਦੀ ਔਰ ਮਿੱਠੇ ਜਲ ਦੀ, ਔਰ ਉਹਨਾਂ ਨੂੰ ਇਹ ਇਤਿਹਾਸ ਦੇ ਪੰਨਿਆਂ ਤੋਂ ਵੀ ਵਾਕਿਫ ਹੋਣਾ ਚਾਹੀਦਾ ਹੈ ਜਿਨ੍ਹਾਂ ਤੋਂ ਥੋੜ੍ਹੇ ਦੂਰ ਹੁੰਦੇ ਜਾ ਰਹੇ ਹਨ। ਆਓ ਤੁਹਾਡੇ ਨਾਲ ਕੁਝ ਪ੍ਰਸ਼ਨਾਂ ਦੇ ਸਵਾਲ ਜਵਾਬ ਦੇ ਰਾਹੀਂ ਮੈਂ ਸਾਂਝ ਪਾਵਾਂਗਾ। ਔਰ ਸਭ ਤੋਂ ਪਹਿਲਾ ਪ੍ਰਸ਼ਨ ਤੁਸੀਂ ਮੇਰੀ ਸਕਰੀਨ ਤੇ ਦੇਖ ਰਹੇ ਹੋ। ਔਰ ਮੇਰਾ ਪ੍ਰਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ GURUGOBINDSINGSTUDYCIRCLE ਦੇ ਮਾਸਟਰ ਚਰਨਜੀਤ ਸਿੰਘ ਜੀ ਤੇ ਭਾਈ ਕਰਨੈਲ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹ ਵੀਡੀਓ ਬਣਾਉਣ ਦੇ ਵਿੱਚ ਮੇਰੀ ਬਹੁਤ ਮਦਦ ਕੀਤੀ ਹੈ। ਸੋ ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਚੁੱਕਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਗੁਰੂ ਅਰਜਨ ਦੇਵ ਜੀ ਦਾ ਜਨਮ ਸਥਾਨ ਕਿਹੜਾ ਹੈ, ਕਿੱਥੇ ਹੈ ਜਿੱਥੇ ਉਹਨਾਂ ਦਾ ਜਨਮ ਹੋਇਆ ਹੈ। ਚਾਰ ਆਪਸ਼ਨਾਂ ਹਨ, ਲਾਹੌਰ ਹੈ, ਗੋਇੰਦਵਾਲ ਸਾਹਿਬ ਹੈ, ਖਡੂਰ ਸਾਹਿਬ ਹੈ, ਕਰਤਾਰਪੁਰ ਸਾਹਿਬ ਹੈ। ਔਰ ਤੁਸੀਂ ਜਦੋਂ ਇਹਦੀ ਸਹੀ ਆਪਸ਼ਨ ਤੇ ਜਾਓਗੇ ਤਾਂ ਨਾਲ ਨਾਲ ਤੁਸੀਂ ਜਿਹੜਾ ਕਮੈਂਟ ਦੇ ਵਿੱਚ ਰਿਪਲਾਈ ਵੀ ਦੇਈ ਜਾਇਓ। ਸੋ ਇਹਦਾ ਸਹੀ ਆਨਸਰ ਜਿਹੜਾ ਹੈ ਉਹ ਹੈ SHRIGOVINDWALSAHIB, ਯਾਨੀ ਕਿ ਇਹਦਾ ਬੀ ਆਪਸ਼ਨ ਬਿਲਕੁਲ ਸਹੀ ਹੈ ਆਪਸ਼ਨ ਹੈ। ਸੋ ਅੱਗੇ ਗੱਲ ਕਰਦੇ ਹਾਂ ਜਿਹੜੀ ਹੈ ਨੈਕਸਟ ਕੁਐਸਚਨ ਦੀ, ਦੂਸਰੇ ਪ੍ਰਸ਼ਨ ਦੀ, ਕਿ ਗੁਰੂ ਅਰਜਨ ਦੇਵ ਜੀ ਦੀ ਜਨਮ ਤਰੀਕ ਕਿੰਨੀ ਹੈ। ਔਰ ਇਹਦਾ ਸਹੀ ਆਨਸਰ ਜਿਹੜਾ ਹੈ ਉਹ ਸੀ ਆਪਸ਼ਨ ਹੈ, ਤੀਸਰਾ ਆਪਸ਼ਨ ਜਿਹੜੀ ਬਿਲਕੁਲ ਸਹੀ ਹੈ, 15 ਅਪ੍ਰੈਲ 1563। ਠੀਕ ਹੈ ਜੀ, ਇਹ ਜਿਹੜੀ ਤੀਸਰੀ ਆਪਸ਼ਨ ਹੈ ਬਿਲਕੁਲ ਸਹੀ ਆਪਸ਼ਨ ਹੈ। ਔਰ ਅੱਗੇ ਦਾ ਜਿਹੜਾ ਤੀਸਰਾ ਪ੍ਰਸ਼ਨ ਹੈ ਕਿ ਗੁਰੂ ਅਰਜਨ ਦੇਵ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ, ਕਿ ਉਹਨਾਂ ਦੇ ਫਾਦਰ ਜੀ ਕੌਣ ਹਨ। ਤੇ ਆਪਸ਼ਨਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ GURUANGADDEVJI ਹਨ, ਗੁਰੂ ਅਮਰਦਾਸ ਜੀ ਹਨ, ਰਾਮਦਾਸ ਜੀ ਹਨ ਔਰ GURUNANAKDEVJI ਹਨ। ਔਰ ਇਹਦਾ ਸਹੀ ਉੱਤਰ ਹੈ ਗੁਰੂ ਰਾਮਦਾਸ ਜੀ। ਚੌਥੇ ਪਾਤਸ਼ਾਹ ਜਿਹੜੇ ਸਿੱਖ ਧਰਮ ਦੇ ਹਨ ਉਹ ਇਹਨਾਂ ਦੇ ਪਿਤਾ ਜੀ ਹਨ। ਔਰ ਇਸ ਤੋਂ ਅੱਗੇ ਗੱਲ ਕਰਦੇ ਹਾਂ ਕਿ ਇਹਨਾਂ ਦੀ ਮਾਤਾ ਜੀ ਦਾ ਨਾਮ ਕੀ ਹੈ, ਗੁਰੂ ਅਰਜਨ ਦੇਵ ਜੀ ਦੀ ਮਾਤਾ ਜੀ ਦਾ ਨਾਮ ਕੀ ਹੈ। ਔਰ ਚਾਰ ਆਪਸ਼ਨਾਂ ਹਨ ਤੁਹਾਡੇ ਸਾਹਮਣੇ, ਚਾਰਾਂ ਆਪਸ਼ਨਾਂ ਦੇ ਵਿੱਚੋਂ ਜਿਹੜਾ ਸਹੀ ਆਪਸ਼ਨ ਹੈ ਉਹ ਹੈ ਤੁਹਾਡੇ ਸਾਹਮਣੇ ਮਾਤਾ ਭਾਨੀ ਜੀ, BIBIBHANIJI, ਜਿਹੜੇ ਦੂਸਰੀ ਆਪਸ਼ਨ ਜਿਹੜੀ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਸਹੀ ਆਪਸ਼ਨ ਹੈ। ਸੈਕੰਡ ਆਪਸ਼ਨ ਬੀ ਆਪਸ਼ਨ ਜਿਹੜੀ ਬਿਲਕੁਲ ਸਹੀ ਆਨਸਰ ਹੈ ਇਹਦਾ, ਕਿਉਂਕਿ BIBIBHANIJI ਅਮਰਦਾਸ ਜੀ ਦੀ ਪੁੱਤਰੀ ਹਨ ਔਰ ਗੁਰੂ ਰਾਮਦਾਸ ਜੀ ਦੀ ਉਹ ਪਤਨੀ ਹਨ ਔਰ ਗੁਰੂ ਅਰਜਨ ਪਾਤਸ਼ਾਹ ਪੰਜਵੇਂ ਪਾਤਸ਼ਾਹ ਜੀ ਦੇ ਉਹ ਮਾਤਾ ਜੀ ਹਨ। ਅੱਗੇ ਗੱਲ ਕਰਦੇ ਹਾਂ ਆਪਣੇ ਪੰਜਵੇਂ ਪ੍ਰਸ਼ਨ ਦੀ ਕਿ ਬਾਬਾ ਮੋਹਰੀ ਜੀ ਕੌਣ ਸਨ, Who was the Baba Mohri ji. ਤੇ ਬਾਬਾ ਮੋਹਰੀ ਜੀ ਦੀਆਂ ਚਾਰ ਆਪਸ਼ਨਾਂ ਹਨ, ਇਹਨਾਂ ਦੇ ਵਿੱਚੋਂ ਜਿਹੜੀ ਸਹੀ ਆਪਸ਼ਨ ਹੈ ਉਹ ਬਿਲਕੁਲ ਜਿਹੜੀ ਹੈ ਉਹ ਬੀ ਆਪਸ਼ਨ ਸਹੀ ਹੈ, ਉਹ BIBIBHANIJI ਦੇ ਭਰਾ ਲੱਗਦੇ ਹਨ। ਔਰ ਅੱਗੇ ਬੀਬੀ ਭਾਨੀ ਜੀ ਦੇ ਪਿਤਾ ਜੀ ਦਾ ਕੀ ਨਾਮ ਹੈ? ਔਰ ਮੈਂ ਅੱਗੇ ਦੱਸ ਚੁੱਕਾ ਹਾਂ ਕਿ ਬੀਬੀ ਭਾਨੀ ਜੀ ਦੇ ਪਿਤਾ ਜੀ ਦਾ ਨਾਂ ਗੁਰੂ ਅਮਰਦਾਸ ਜੀ ਹੈ। ਤੀਜੇ ਪਾਤਸ਼ਾਹ ਜੀ BIBIBHANIji ਦੇ ਪਿਤਾ ਜੀ ਹਨ। ਔਰ ਗੁਰੂ ਅਰਜਨ ਦੇਵ ਜੀ ਦੀ ਪਤਨੀ ਦਾ ਕੀ ਨਾਮ ਹੈ? ਔਰ ਪਤਨੀ ਦਾ ਜਦੋਂ ਤੁਸੀਂ ਚਾਰ ਆਪਸ਼ਨਾਂ ਪੜ੍ਹ ਲਈਆਂ ਹਨ, ਮਾਤਾ ਸੁਲੱਖਣੀ ਜੀ, ਮਾਤਾ ਭਾਨੀ ਜੀ, ਮਾਤਾ ਗੰਗਾ ਜੀ, ਮਾਤਾ ਭਾਗ ਦੇਵੀ ਜੀ। ਔਰ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ MATAGANGAJI ਹੈ, ਬਿਲਕੁਲ ਸਹੀ ਆਪਸ਼ਨ ਹੈ, ਸਹੀ ਉੱਤਰ ਹੈ ਇਹਦਾ ਕਿ MATAGANGAJI ਜਿਹੜੇ ਹਨ ਗੁਰੂ ਅਰਜਨ ਦੇਵ ਜੀ ਦੀ ਪਤਨੀ ਹਨ। ਔਰ ਇਹ MATAGANGAJI ਹੀ ਬਾਬਾ ਬੁੱਢਾ ਸਾਹਿਬ ਕੋਲ ਜਦੋਂ ਵਰ ਲੈਣ ਗਏ ਸਨ ਪੁੱਤਰ ਦਾ, ਤੇ ਜਿਹੜੇ ਛੇਵੇਂ ਪਾਤਸ਼ਾਹ ਜਿਹੜੇ ਉਹਨਾਂ ਦੇ ਘਰ ਬਖਸ਼ਿਸ਼ ਹੁੰਦੀ ਹੈ, ਬਾਬਾ ਬੁੱਢਾ ਸਾਹਿਬ ਜੀ ਉਹਨਾਂ ਨੂੰ ਵਰ ਦਿੰਦੇ ਹਨ ਕਿ ਇਹ ਉੱਦਾਂ ਹੀ ਮੁਗਲਾਂ ਦੇ ਸਿਰ ਭੰਨੇਗਾ ਜਿਵੇਂ ਮੈਂ ਪਿਆਜ਼ ਨੂੰ ਭੰਨਿਆ ਹੈ। ਸੋ ਅੱਗੇ ਗੱਲ ਕਰਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਦੀ ਕੁਰਬਾਨੀ ਵੇਲੇ ਮੁਗਲ ਸਾਮਰਾਜ ਕੌਣ ਸੀ? ਤਾਂ ਇਹਦਾ ਆਨਸਰ ਹੈ ਇਹ ਆਪਸ਼ਨ ਤੁਹਾਨੂੰ ਦਿਖ ਰਹੀ ਹੈ, ਜਿਹਦੇ ਵਿੱਚ ਦਿਖ ਰਿਹਾ ਹੈ ਕਿ ਮਿਰਜ਼ਾ ਨੂਰ ਉਦ ਦੀਨ ਬੇਗ, ਮੁਹੰਮਦ ਖਾਨ, SALIM, JAHAGHIR ਜਾਂ ਸਾਰੇ ਹੀ। ਤੇ ਇਹਦਾ ਸਹੀ ਆਨਸਰ ਡੀ ਹੈ, ਚਾਰੇ ਦੇ ਚਾਰੇ। ਇਹ ਚਾਰੇ ਹੀ ਨਾਂ JAHAGHIR ਦੇ ਹਨ। JAHAGHIR ਉਦੋਂ ਬਾਦਸ਼ਾਹ ਸੀ ਦਿੱਲੀ ਦਾ, ਉਹਦਾ ਨਾਂ ਹੀ SALIM ਹੈ, ਉਹਦਾ ਨਾਂ ਹੀ ਇਹ ਹੈ। ਇਹ SALIM ਉਹੀ ਹੈ ਅਨਾਰਕਲੀ ਵਾਲਾ ਜਿਹੜਾ ਕਾਫੀ ਫਿਲਮਾਂ ਦੇ ਵਿੱਚ ਫੇਮਸ ਹੈ। ਇਹ JAHAGHIR ਜਿਹੜਾ ਸੀ ਉਦੋਂ ਦਿੱਲੀ ਦੇ ਉੱਤੇ ਰਾਜ ਕਰਦਾ ਸੀ। ਔਰ ਆਹ ਦੋ ਨਾਂ ਤੁਹਾਨੂੰ ਇਹ ਜਦੋਂ ਤੁਸੀਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਬਾਰੇ ਗੱਲ ਕਰੋਗੇ ਤਾਂ ਇਹ ਨਾਵਾਂ ਦੇ ਬਾਰੇ ਤੁਹਾਨੂੰ ਵਾਕਫ ਹੋਣਾ ਚਾਹੀਦਾ ਹੈ ਕਿ ਖੁਰਮ ਮਿਰਜ਼ਾ ਤੇ KHUSRO ਮਿਰਜ਼ਾ ਕੌਣ ਹੈ। ਦੋਵੇਂ ਸਕੇ ਭਰਾ ਹਨ ਔਰ ਇਹੋ ਹੀ ਹਨ ਜਿਨ੍ਹਾਂ ਦੇ ਕਰਕੇ ਜਿਹੜੀ ਇਹ ਸ਼ਿਕਾਇਤ ਹੁੰਦੀ ਹੈ ਔਰ ਜਿਹੜਾ ਹੈ KHUSRO ਦੀ ਮਦਦ ਕਰਨ ਦੇ ਇਲਜ਼ਾਮ ਦੇ ਵਿੱਚ ਗੁਰੂ ਜੀ ਨੂੰ ਸ਼ਹਾਦਤ ਦਿੱਤੀ ਜਾਂਦੀ ਹੈ। ਔਰ ਅੱਗੇ ਗੱਲ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਅਰਜਨ ਦੇਵ ਜੀ ਦੀਆਂ ਕਿੰਨੀਆਂ ਵਾਰਾਂ ਹਨ, ਤੇ ਇਹਦਾ ਆਪਸ਼ਨ ਸਹੀ ਹੈ 6, ਜਿਹੜੀਆਂ 6 ਵਾਰਾਂ ਹਨ। ਔਰ ਕਿੰਨੇ ਰਾਗਾਂ ਦੇ ਵਿੱਚ ਹਨ? ਔਰ 6 ਹੀ ਰਾਗ ਹਨ ਜਿਨ੍ਹਾਂ ਦੇ ਵਿੱਚ ਇਹ ਵਾਰਾਂ ਹਨ। ਔਰ ਅੱਗੇ ਗੱਲ ਕਰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਅਰਜਨ ਦੇਵ ਜੀ ਦੀ ਮੁੱਖ ਗੁਰਬਾਣੀ ਕਿਹੜੀ ਹੈ? ਔਰ ਜਿਹੜੀ ਗੁਰਬਾਣੀ ਤੁਹਾਨੂੰ ਦਿਖ ਰਹੀ ਹੈ ਸਕਰੀਨ ਦੇ ਉੱਤੇ, ਸੁਖਮਨੀ ਸਾਹਿਬ, ਜਿਨ੍ਹਾਂ ਦੇ ਪਾਠ ਕਰਾਏ ਜਾਂਦੇ ਹਨ, 12ਵਾਂ ਮਾਝ, 52 ਅੱਖਰੀ ਹੈ, ਗੁਣਵੰਤੀ ਹੈ, ਚੌਬੋਲੇ ਇਸ ਤੋਂ ਇਲਾਵਾ ਹਨ, ਅੰਜਲੀਆਂ ਹਨ, ਸੋਹਲੇ ਹਨ, ਸਵਈਏ ਹਨ। ਇਹ ਸਾਰੀ ਹੀ ਤਾਂ ਹੀ ਇਹਨੂੰ ਗੁਰਬਾਣੀ ਦੇ ਪੁੰਜ ਕਿਹਾ ਗਿਆ ਹੈ ਗੁਰੂ ਅਰਜਨ ਦੇਵ ਜੀ ਨੂੰ। ਔਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਕਦੋਂ ਹੋਈ ਹੈ? ਇਹਦੇ ਵਿੱਚ ਮੈਂ ਡੇਟ ਸੇਮ ਰੱਖੀ ਹੈ ਸਕਰੀਨ ਤੇ, ਸਾਲ ਵੱਖਰੇ ਹਨ, 1605, 1606, 1607 ਔਰ 1608। ਜਿਹੜੇ ਸਹੀ ਆਪਸ਼ਨ ਹੈ ਉਹ ਹੈ 1606, ਠੀਕ ਹੈ ਜੀ। ਔਰ ਇਸ ਤੋਂ ਅਗਲੀ ਗੱਲ ਕਰਦੇ ਹਾਂ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਿਕਾਇਤ ਮੁਗਲ JAHAGHIR ਦਿੱਲੀ ਬੈਠਾ ਸੀ, ਉਹਨੂੰ ਕਿਹਨਾਂ ਨੇ ਕੀਤੀ ਸੀ? ਸ਼ੇਖ ਅਹਿਮਦ ਸਰਹੰਦੀ ਨੇ ਕਿ ਸ਼ੇਖ ਫਰੀਦ ਬੁਖਾਰੀ ਨੇ? ਤਾਂ ਇਹਦਾ ਸਹੀ ਉੱਤਰ ਹੈ ਕਿ ਇਹਨਾਂ ਦੋਵਾਂ ਨੇ ਹੀ ਜਾ ਕੇ ਜਿਹੜਾ ਹੈ ਉਹ ਜਿਹੜੀ ਹੈ ਸ਼ਿਕਾਇਤ ਕੀਤੀ ਹੈ ਔਰ ਇਹ ਦੋਵੇਂ ਹੀ ਜਿਹੜੇ ਹਨ ਇਹਨਾਂ ਨੇ ਜਾ ਕੇ ਉੱਤੇ ਜਾ ਕੇ ਜਿਹੜੀ ਹੈ ਚੁਗਲੀ ਕੀਤੀ ਹੈ। JAHAGHIR ਨੂੰ ਕਿਸ ਤਰ੍ਹਾਂ ਦੀ ਸ਼ਿਕਾਇਤ ਕੀਤੀ ਗਈ? ਉਹਨਾਂ ਨੇ ਇਹੋ ਹੀ ਸ਼ਿਕਾਇਤ ਕੀਤੀ ਸੀ ਕਿ ਜਿਹੜੇ ਪੰਜਵੇਂ ਪਾਤਸ਼ਾਹ ਹਨ ਉਹ ਜਿਹੜਾ KHUSRO ਮਿਰਜ਼ਾ ਹੈ, ਜਿਹੜਾ ਭਰਾ ਹੈ, ਉਹਦੀ ਮਦਦ ਕਰ ਰਹੇ ਹਨ, ਕਿਉਂਕਿ ਇਹ ਅਕਬਰ ਦਾ ਪੋਤਰਾ ਹੈ, JAHAGHIR ਦਾ ਪੁੱਤਰ ਹੈ ਔਰ ਅਕਬਰ ਦਾ ਪੋਤਰਾ ਹੈ। ਔਰ ਅਕਬਰ ਨੇ ਕਿਹਾ ਸੀ ਕਿ ਜਦੋਂ ਇਹ ਤਖਤ ਅੱਗੋਂ ਦਿੱਤਾ ਜਾਵੇਗਾ ਤਾਂ ਮੇਰੇ ਵੱਡੇ ਪੋਤਰੇ ਨੂੰ ਦਿੱਤਾ ਜਾਵੇ। ਪਰ ਇਹਦਾ ਜਿਹੜਾ JAHAGHIR ਨਾਲ ਟਕਰਾਅ ਹੁੰਦਾ ਹੈ, ਇਹ KHUSRO ਜਿਹੜਾ ਹੈ ਮਹਾਰਾਜ ਕੋਲ ਆਉਂਦਾ ਹੈ ਔਰ ਖੁਰਮ ਜਿਹੜਾ ਹੈ SHAHJAHAN ਜਿਹਨੂੰ ਕਿਹਾ ਜਾਂਦਾ ਹੈ, ਔਰ ਇਹ ਉਹੀ ਖੁਰਮ ਮਿਰਜ਼ਾ ਜਿਹਨੂੰ SHAHJAHAN ਕਹਿੰਦੇ ਆ, ਜਿਹਨੇ ਤਾਜ ਮਹਿਲ ਬਣਾਇਆ ਹੈ, ਔਰ ਇਹ ਆਪਣੇ ਭਰਾ ਨੂੰ ਕਤਲ ਕਰ ਦਿੰਦਾ ਹੈ। ਸੋ ਸਹੀ ਆਨਸਰ ਇਹੀ ਹੈ ਕਿ ਖੁਸਰੋ ਮਿਰਜ਼ਾ ਦੀ ਜਿਹੜੀ ਸੀ ਗੁਰੂ ਪਾਤਸ਼ਾਹ ਨੇ ਮਦਦ ਕੀਤੀ ਸੀ, ਇਲਜ਼ਾਮ ਲਗਾਇਆ ਗਿਆ ਸੀ। Who gave the order to arrest and kill the Guru ji? Guru ji ਨੂੰ ਜਿਹੜਾ ਸੀ ਕਿਹਨੇ ਸ਼ਹੀਦ ਕਰਨ, ਗ੍ਰਿਫਤਾਰ ਕਰਨ ਦਾ ਹੁਕਮ ਦਿੱਤਾ ਸੀ? ਇਹਦਾ ਸਹੀ ਆਨਸਰ ਹੈ ਜੀ JAHAGHIR. JAHAGHIR ਨੇ ਦਿੱਲੀ ਤੋਂ ਹੁਕਮ ਦਿੱਤਾ ਸੀ। ਅਗਲਾ ਪ੍ਰਸ਼ਨ ਹੈ ਕਿ ਇਹ ਆਰਡਰ ਅੱਗੋਂ ਨੇ JAHAGHIR ਨੇ ਕਿਸ ਨੂੰ ਦਿੱਤਾ ਸੀ? JAHAGHIR ਨੇ ਕਿਹਨੂੰ ਦਿੱਤਾ ਸੀ? ਇਹ MURTZakhan ਨੂੰ ਦਿੱਤਾ ਸੀ ਇਹ ਆਰਡਰ, ਔਰ ਇਹਦਾ ਆਪਸ਼ਨ ਬੀ ਬਿਲਕੁਲ ਸਹੀ ਹੈ। ਇਹ ਉਹੀ ਹੈ ਸ਼ੇਖ ਅਹਿਮਦ ਬੁਖਾਰੀ ਜਿਹੜਾ ਸੀ, ਜਿਹੜਾ ਸ਼ਿਕਾਇਤ ਕਰਨ ਗਿਆ ਸੀ, ਉਹਨੂੰ ਦਿੱਤਾ ਸੀ ਆਰਡਰ ਵੀ ਤੂੰ ਜਾ ਕੇ ਇਹ ਪੂਰਾ ਕਰ। ਔਰ ਉਹ ਜਿਹੜਾ ਸੀ MURTZakhan ਨੇ ਗਾਂਹ ਕਿਸ ਨੂੰ ਇਹ ਆਰਡਰ ਜਿਹੜਾ ਪਾਸ ਕੀਤਾ ਸੀ? MURTZakhan ਨੇ ਸਜ਼ਾ ਵਾਸਤੇ ਕਿਸ ਨੂੰ ਚੁਣਿਆ ਸੀ ਔਰ ਕਿਸ ਦੇ ਕੈਦਖਾਨੇ 'ਚ ਰੱਖਿਆ ਸੀ? ਉਹ ਸੀ CHANDUSHAH. ਔਰ CHANDUSHAH ਦੇ ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਇਹਨਾਂ ਦੀ ਨੂੰਹ ਜਿਹੜੀ ਹੈ ਗੁਰੂ ਜੀ ਦੇ ਦਰਸ਼ਨ ਵੀ ਕਰਨ ਆਉਂਦੀ ਹੈ, ਔਰ ਇਹ CHANDUSHAH ਹੀ ਜਿਹੜਾ ਹੈ ਤਤੀ ਤਵੀ ਤੇ ਬਿਠਾਉਂਦਾ ਹੈ ਔਰ ਗਰਮ ਰੇਤਾ ਜਿਹੜੀ ਹੈ ਸਿਰ ਤੇ ਪਾਉਂਦਾ ਹੈ, ਔਰ ਗੁਰੂ ਜੀ ਮਹਾਰਾਜ ਜਿਹੜਾ ਗੁਰਬਾਣੀ ਜਪਦੇ ਹੋਏ ਜਿਹੜਾ ਹੈ ਨਾ ਸ਼ਹਾਦਤ ਵੱਲ ਜਾਂਦੇ ਨੇ। ਔਰ which holy book was compiled by Guru ji? ਕਿਹੜਾ ਗ੍ਰੰਥ ਸੀ ਜਿਹੜਾ ਗੁਰੂ ਜੀ ਦੁਆਰਾ ਲਿਖਿਆ ਗਿਆ ਸੀ? DASAMGRANTH, ADIGRANTH, GURUGRANTHSAHIBJI. ਔਰ ਅਸੀਂ ਜਾਣਦੇ ਹਾਂ ਕਿ ਕਰਤਾਰਪੁਰ ਪੋਥੀ ਤੋਂ ਬਾਅਦ ਜਿਹੜਾ ਕੰਪਾਈਲ ਕੀਤਾ ਗਿਆ ਜਦੋਂ, ਤਾਂ ADIGRANTH ਦਾ ਜਿਹੜਾ ਸੀ ਸਹੀ ਆਨਸਰ ਹੈ ਇਹਦਾ ਕਿ ADIGRANTH ਗੁਰੂ ਜੀ ਦੁਆਰਾ ਜਿਹੜਾ ਸੀ ਲਿਖਿਆ ਗਿਆ ਸੀ, ਕੰਪਾਈਲ ਕੀਤਾ ਗਿਆ ਸੀ। ਔਰ ਇਸ ਤੋਂ ਬਾਅਦ ਨੌਵੇਂ ਪਾਤਸ਼ਾਹ ਦੀ ਜਦੋਂ ਗੁਰੂ ਦਸਵੇਂ ਪਾਤਸ਼ਾਹ ਗੁਰਬਾਣੀ ਵਿੱਚ ਐਡ ਕਰਦੇ ਨੇ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਸਾਡੇ ਮੌਜੂਦਾ ਗੁਰੂ ਨੇ, ਜਿਹਨਾਂ ਤਖਤ ਹੇਠ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਸਿੱਖ ਧਰਮ ਚੱਲ ਰਿਹਾ ਹੈ। ਕਿਹੜੇ ਗੁਰੂ ਜੀ ਨੇ ਲਾਹੌਰ ਦੇ ਕਾਲ ਦੌਰਾਨ ਭੁੱਖਿਆਂ ਦੀ ਸੇਵਾ ਕੀਤੀ ਸੀ? ਔਰ ਇਹਦਾ ਸਹੀ ਆਨਸਰ ਹੈ ਜੀ ਗੁਰੂ ਅਰਜਨ ਦੇਵ ਜੀ ਨੇ ਖੁਦ ਜਿਹੜੀ ਸੀ ਹੱਥੀਂ ਸੇਵਾ ਕੀਤੀ ਸੀ। ਔਰ ਇਸ ਤੋਂ ਇਲਾਵਾ ਵੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਬਹੁਤ ਜਿਹੜੇ ਨੇ ਸ਼ਹਿਰ ਵਸਾਏ ਨੇ, ਜਿਨ੍ਹਾਂ ਦੇ ਵਿੱਚ ਛੇਹਰਟਾ ਸਾਹਿਬ ਆਉਂਦਾ ਹੈ, ਜਿਹਦੇ ਵਿੱਚ ਤਰਨ ਤਾਰਨ ਹੈ। ਔਰ ਇਸ ਤੋਂ ਇਲਾਵਾ ਜਿਹੜੇ ਸੀ ਛੇਵੇਂ ਪਾਤਸ਼ਾਹ ਸਾਡੇ ਸਿੱਖ ਧਰਮ ਦੇ ਹੋਏ, ਉਹ ਇਹਨਾਂ ਦੇ ਪੁੱਤਰ ਨੇ SHRI GURUHARGOBINDSAHIBJI. ਔਰ ਇਹ ਸਨ ਕੁਝ ਇਤਿਹਾਸ ਦੀਆਂ ਗੱਲਾਂ ਜੋ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ ਸੀ। ਔਰ ਇਹਦੇ ਨਾਲ ਨਾਲ ਇਹ ਵੀ ਮੈਂ ਦੱਸ ਦੇਵਾਂ ਕਿ ਗੁਰੂ ਅਰਜਨ ਦੇਵ ਜੀ ਦੇ ਜਿਹੜੇ ਪ੍ਰਿਥੀ ਚੰਦਰ ਮਹਾਂਦੇਵ ਭਰਾ ਸਨ। ਔਰ ਫਿਰ ਅੱਗੋਂ ਤੇ ਇੱਦਾਂ ਦੀ ਜੇ ਬੱਚੇ ਹੁੰਗਾਰਾ ਦੇਣਗੇ ਤਾਂ ਆਪਾਂ ਇੱਦਾਂ ਦੀਆਂ ਹੋਰ ਧਾਰਮਿਕ ਵੀਡੀਓ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਸੋ ਠੀਕ ਹੈ ਜੀ ਪਿਆਰੇ ਬੱਚਿਓ, ਜ਼ਰੂਰ ਇਹਦੇ ਇਤਿਹਾਸ ਦੀਆਂ ਜਿਹੜੀਆਂ ਨੇ ਤੁਸੀਂ ਇਹਨੂੰ ਰਿਵਿਊ ਕਰਕੇ ਦੇਖ ਲੈਣਾ। ਧੰਨਵਾਦ ਸਾਰੇ ਬੱਚਿਆਂ ਦਾ, ਬਹੁਤ ਬਹੁਤ ਧੰਨਵਾਦ। Thank you, thank you, thank you very much.